ਮੈਂ ਹੁਣ ਤਿੰਨ ਚਾਰ ਦਿਨ ਹਸਪਤਾਲ ਗਿਆ, ਚਾਰ ਮੁੱਖ ਮੰਤਰੀ ਬਣਾ ਦੇ ਮੇਰੇ ਬਾਅਦ ਚ। ਆ ਇਹਦੀ ਸੁਰੱਖਿਆ ਵਧਾਤੀ, ਇਹਦੀ ਸੁਰੱਖਿਆ ਵਧਾਤੀ। ਹੁਣ ਮੈਨੂੰ ਇਹ ਦੱਸਣ ਉਹ, ਮੈਂ ਮੁੱਖ ਮੰਤਰੀ ਤਾਂ ਕੇਜਰੀਵਾਲ ਸਾਹਿਬ ਨੇ ਦਰਬਾਰ ਸਾਹਿਬ ਜਦੋਂ ਆਏ ਸੀ ਮੱਥਾ ਟੇਕਣ, ਦਰਬਾਰ ਸਾਹਿਬ ਦੇ ਸਾਹਮਣੇ ਖੜੇ ਹੋ ਕੇ ਕਹਿਤਾ ਸੀ, ਨਾਂ ਲੈਤਾ ਸੀ ਕਿ ਇਹੀ ਰਹਿਣਗੇ। ਪਰ ਹਰ ਰੋਜ਼ ਪਤਾ ਨਹੀਂ ਕਿਉਂ ਵੀ ਮੇਰੇ ਮੇਰੇ ਧੜੇ 'ਚ ਹੁਣ ਇੰਨੇ ਭਗਵੰਤ ਮਾਨ ਨੂੰ ਲੱਗੇ ਨੇ ਲਾਹਣ, ਤੇ ਹੁਣ ਜੇ ਮੈਂ ਰਹੂੰਗਾ ਤਾਂ ਫਿਰ ਆਪਣੇ ਹੀ ਦਰਸ਼ਕਾਂ ਨੂੰ ਇਹਦਾ ਮਤਲਬ ਗਲਤ ਜਾਣਕਾਰੀ ਦੇ ਰਹੇ ਨੇ, ਮਾਫੀ ਮੰਗਣਗੇ ਆਪਣੇ ਦਰਸ਼ਕਾਂ ਤੋਂ। ਇਹੋ ਜਿਹੇ ਬੈਠੇ ਨੇ, ਤੜਕੀ ਬਹਿ ਜਾਂਦੇ ਆ। ਤੋ ਇਹ ਫੇਸਬੁੱਕੀ ਵਿਦਵਾਨਾਂ ਤੋਂ ਥੋੜਾ ਜਿਹਾ ਬਚਿਓ।
ਉਹਨੇ ਹਸਪੀਟਲ ਜਾਣ ਤੋਂ ਬਾਅਦ ਹੀ ਸ਼ੁਰੂ ਹੋ ਜਾਂਦਾ ਨਾਲ।
ਮੈਂ ਨਾਲ ਦੀ ਨਾਲ ਹੀ ਸਹੁੰ ਚੁੱਕ ਸਮਾਗਮ ਹੋ ਜਾਂਦੇ ਨੇ ਇੱਥੇ। ਤੇ ਹੁਣ ਉਹ ਮੈਨੂੰ ਇਹ ਦੱਸਣ ਕਿ ਉਹ ਆਪਦੇ ਹੀ ਦਰਸ਼ਕਾਂ ਨਾਲ ਧੋਖਾ ਕਰ ਰਹੇ ਨੇ ਨਾ, ਜਿਹੜੇ ਉਹਨਾਂ ਦੇ ਵਿਊ ਲੈਣ ਵਾਸਤੇ ਉਹ ਗਲਤ ਟਾਈਟਲ ਦਿੰਦੇ ਆ, ਗਲਤ ਥੰਬਨੇਲ ਰੱਖਦੇ ਆ। ਤੇ ਤੇ ਹੁਣ ਜਦੋਂ ਮੈਂ ਰਹੂੰਗਾ, ਨਹੀਂ ਬਣੂਗਾ ਕੋਈ ਹੋਰ, ਤਾਂ ਫਿਰ ਮੈਨੂੰ ਇਹ ਦੱਸ ਦਿਓ ਕਿ ਉਹ ਆਪਣੇ ਦਰਸ਼ਕਾਂ ਤੋਂ ਮਾਫੀ ਮੰਗਣਗੇ ਕਿ ਸਾਡੇ ਤੋਂ ਗਲਤ ਜਾਣਕਾਰੀ ਦਿੱਤੀ ਗਈ? ਐਂ ਐਂ ਚੱਲੀ ਜਾਊਗਾ ਫਿਰ। ਨਹੀਂ ਲਾਉਣਾ ਤਾਂ ਹੈਗਾ ਸੀ, ਫਿਰ ਉਹ ਥੋੜਾ ਜਿਹਾ ਪੰਗਾ ਪੈ ਗਿਆ, ਲੈ ਫਿਰ ਐਂ ਕਰਾਂਗੇ।